ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਵਧੀਆ ਹੋਵੋਗੇ। ਜਦੋਂ ਨਾ ਅੰਗਰੇਜ਼ ਆਏ ਨੇ ਆਪਣੇ, ਬ੍ਰਿਟਿਸ਼ ਗੌਰਮੈਂਟ ਆਈ ਹੈ ਇੰਡੀਆ 'ਚ, ਤਾਂ ਉਹਨਾਂ ਨੇ ਮੰਨ ਲਓ ਵੀ ਸਾਰੇ ਇੰਡੀਆ 'ਤੇ ਕਬਜ਼ਾ ਕੀਤਾ, ਤੁਹਾਨੂੰ ਪਤਾ ਹੀ ਆ। ਕਬਜ਼ਾ ਕਰਨ ਦੇ ਨਾਲ ਨਾਲ ਉਹਨਾਂ ਨੇ ਮੰਨ ਲਓ ਜਿੱਥੇ ਇੰਡੀਆ 'ਚੋਂ ਪੈਸਾ ਕਮਾਇਆ, ਉੱਥੇ ਇੰਡੀਆ ਨੂੰ ਦਿੱਤੀਆਂ ਵੀ ਬਹੁਤ ਚੀਜ਼ਾਂ ਨੇ। ਤਾਂ ਉਹਨਾਂ ਹੀ ਚੀਜ਼ਾਂ 'ਚੋਂ ਇੱਕ ਦੀ ਆਪਾਂ ਗੱਲ ਕਰਦੇ ਹਾਂ, ਰੇਲ। ਕਿਤੇ ਰੇਲ ਦਾ ਨਾ ਉਹਨਾਂ ਨੇ ਮੰਨ ਲਓ ਵੀ ਜਦੋਂ ਪਟਰੀ ਵਿਛਾਈ, ਤਾਂ ਉਹ ਪਟਰੀ ਕਿਤੇ ਸਾਧੂ ਦੇ ਡੇਰੇ ਕੋਲ ਦੀ ਲੰਘ ਰਹੀ ਸੀ। ਜਦੋਂ ਅੰਗਰੇਜ਼ ਆਏ ਨੇ, ਉਹਨਾਂ ਨੇ ਆਪਣੇ ਮੰਨ ਲਓ ਵੀ ਡੇਲੀ ਆਉਣ ਜਾਣ ਵਾਸਤੇ ਜਾਂ ਡੇਲੀ ਆਪਣੀ ਕੰਟਰੀ 'ਚ ਇੰਡੀਆ ਤੋਂ ਸਮਾਨ ਭੇਜਣ ਵਾਸਤੇ, ਤਾਂ ਉਹਨਾਂ ਨੇ ਟਰੈਕ ਵਿਛਾ ਤੇ ਰੇਲਾਂ ਦੇ। ਜਿਹੜਾ ਇੱਕ ਟਰੈਕ ਵਿਛਾਇਆ, ਉਹ ਮੰਨ ਲਓ ਵੀ ਕਿਸੇ ਸਾਧੂ ਦੇ ਡੇਰੇ ਕੋਲ ਦੀ ਵਿਛਾ ਤਾ। ਹੁਣ ਜਿੰਨਾ ਚਿਰ ਤਾਂ ਟਰੈਕ ਵਿਛੀ ਗਿਆ, ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਰੇਲ ਕੀ ਚੀਜ਼ ਆ। ਅਤੇ ਜਦੋਂ ਟਰੈਕ ਵਿਛ ਗਿਆ, ਉਹਦੇ 'ਤੇ ਰੇਲ ਦਾ ਕੰਮ ਚੱਲ ਪਿਆ, ਤਾਂ ਜਿਉਂ ਹੀ ਰੇਲ ਇੱਧਰੋਂ ਉੱਧਰ, ਉੱਧਰੋਂ ਉੱਧਰ ਅਪ ਡਾਊਨ ਕਰਿਆ ਕਰੇ, ਤਾਂ ਇੱਕ ਸਾਧੂ ਦਾ ਡੇਰਾ ਸੀ ਜਿਹੜਾ ਉੱਥੇ, ਤਾਂ ਉਹ ਸਾਧੂ ਜਿਹੜਾ ਮੇਨ ਸੀ, ਮੇਨ ਸਾਧੂ ਤਾਂ ਉਹ ਨਿਕਲ ਕੇ ਰੋਜ਼ ਜਿਹੜੇ ਟਾਈਮ ਟ੍ਰੇਨ ਆਇਆ ਕਰੇ, ਉਹ ਟਾਈਮ ਉਹ ਤੋਂ ਪਹਿਲਾਂ 2 ਮਿੰਟ ਜਾ ਕੇ ਖੜ੍ਹ ਜਿਆ ਕਰੇ। ਜਦੋਂ ਉੱਥੇ ਜਾ ਕੇ ਖੜ੍ਹ ਜਿਆ ਕਰੇ, ਤਾਂ ਹੁਣ ਉਹ ਜਿਹੜੀ ਟ੍ਰੇਨ ਸੀ ਉਹ ਕੋਲਿਆਂ ਵਾਲੀ ਸੀ, ਤਾਂ ਉਹ ਰੋਜ਼ ਉਹਨੂੰ ਟ੍ਰੇਨ ਨੂੰ ਦੇਖਿਆ ਕਰੇ ਵੀ ਇਹ ਕਿੱਦਾਂ ਚੱਲਦੀ ਹੈ, ਕੀ ਸਿਸਟਮ ਆ। ਤਾਂ ਇੱਕ ਦਿਨ ਉਹਦੇ ਮੰਨ ਲਓ ਵੀ ਜਿਹੜੇ ਉਹ ਹੁੰਦੇ ਆ ਸੇਵਾਦਾਰ ਰੱਖੇ ਹੋਏ, ਤਾਂ ਉਹ ਬਹੁਤ ਹੈਰਾਨ ਹੋਏ। ਉਹ ਕਹਿੰਦੇ ਵੀ ਬਾਬਾ ਜੀ, ਇੱਕ ਜੇ ਗੱਲ ਪੁੱਛੀਏ ਤੁਹਾਨੂੰ ਤਾਂ ਗੁੱਸਾ ਤਾਂ ਨਹੀਂ ਕਰੋਗੇ? ਤਾਂ ਉਹ ਕਹਿੰਦਾ ਵੀ ਨਹੀਂ, ਪੁੱਛੋ, ਕੀ ਗੱਲ ਪੁੱਛਣੀ ਚਾਹੁੰਦੇ ਹੋ ਤੁਸੀਂ? ਤਾਂ ਉਹ ਕਹਿੰਦੇ ਵੀ ਤੁਸੀਂ ਗੁੱਸਾ ਕਰੋਗੇ। ਕਹਿੰਦਾ ਵੀ ਨਹੀਂ, ਹੋ ਸਕਦਾ ਕੋਈ ਤੁਹਾਡਾ ਇਹੋ ਜਿਹਾ ਸਵਾਲ ਹੋਵੇ ਜਿਹਦਾ ਜਵਾਬ ਸਾਰੀ ਉਮਰ ਨਾ ਤੁਹਾਨੂੰ ਮਿਲੇ, ਮੈਂ ਤੁਹਾਨੂੰ ਜਵਾਬ ਦੇ ਦੇਵਾਂ ਉਹਦਾ। ਤਾਂ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਵੀ ਜਦੋਂ ਆਹ ਟਰੈਕ ਵਿਛਿਆ, ਉਦੋਂ ਤਾਂ ਤੁਸੀਂ ਇੱਥੇ ਆਏ ਨਹੀਂ, ਟਰੈਕ ਵਿਛਾਈ ਗਏ ਨੇ ਉਹ ਬੰਦੇ, ਅਤੇ ਹੁਣ ਜਦੋਂ ਦੀ ਇੱਥੇ ਰੇਲ ਚੱਲਣ ਲੱਗੀ ਆ, ਤੁਸੀਂ ਸੁਬਾਹ ਤੋਂ ਜਦੋਂ ਰੇਲ ਆਉਂਦੀ ਆ ਇੰਗਲੈਂਡ ਨੂੰ ਜਾਂਦੀ ਆ ਅਤੇ ਜਦੋਂ ਇੰਗਲੈਂਡ ਤੋਂ ਵਾਪਸ ਇੰਡੀਆ ਆਉਂਦੀ ਆ, ਤੁਸੀਂ ਇਹਨੂੰ ਰੋਜ਼ ਕੀ ਤੱਕਦੇ ਹੋ? ਵੀ ਮਿਲਦਾ ਤੁਹਾਨੂੰ ਇਹ 'ਚੋਂ ਕੁਛ ਹੈ ਨਹੀਂ, ਤੁਸੀਂ ਕੀ ਦੇਖਦੇ ਹੋ? ਤਾਂ ਉਹ ਜਿਹੜਾ ਉੱਥੇ ਦਾ ਸਾਧੂ ਤਾਂ ਡੇਰੇ ਦਾ ਮਾਲਕ, ਉਹਨੇ ਬਹੁਤ ਵਧੀਆ ਜਵਾਬ ਦਿੱਤਾ। ਕਹਿੰਦਾ ਵੀ ਮੈਂ ਇਹ ਤੋਂ ਬਹੁਤ ਕੁਛ ਸਿੱਖਦਾ। ਉਹ ਕਹਿੰਦੇ ਵੀ ਫਿਰ ਵੀ? ਉਹ ਕਹਿੰਦਾ ਪਹਿਲਾਂ ਤਾਂ ਮੈਨੂੰ ਰੇਲ ਨਾਲ ਹੋ ਗਿਆ ਪਿਆਰ, ਵੀ ਕਿੰਨੀ ਸੋਹਣੀ ਕਾਢ ਆ, ਵੀ ਇਹਨੇ ਕਿੰਨਾ ਬੰਦਿਆਂ ਦਾ ਜਿਹੜਾ ਢੋਆ ਢੁਆਈ ਦਾ ਵਜ਼ਨ ਦਾ ਕੰਮ ਤਾਂ ਉਹ ਕਿੰਨਾ ਇਹਨੇ ਆਸਾਨ ਕਰਤਾ, ਸਾਰਾ ਸਮਾਨ ਆਪ 'ਤੇ ਚੱਕ ਲੈ ਜਾਂਦਾ ਲੋਹਾ, ਠੀਕ ਨੀ। ਅਤੇ ਦੂਏ ਨੰਬਰ 'ਤੇ ਤਾਂ ਉਹ ਕਹਿੰਦਾ ਵੀ ਇੱਕ ਤਾਂ ਇਹਨਾਂ ਦੀ ਖਾਸ ਗੱਲ ਮੈਨੂੰ ਇਹ ਲੱਗੀ ਵੀ ਕਿੱਦਾਂ ਡੱਬੇ ਨਾਲ ਡੱਬੇ ਜੁੜ ਕੇ ਚੱਲਦੇ ਨੇ, ਵੀ ਇੱਕ ਡੱਬੇ ਤੋਂ ਬਾਅਦ ਦੂਜਾ ਡੱਬਾ, ਦੂਜੇ ਤੋਂ ਬਾਅਦ ਤੀਜਾ ਡੱਬਾ। ਅਤੇ ਬਾਕੀ ਕਹਿੰਦਾ ਤੀਜਾ ਕਾਰਨ ਇਹ ਆ ਵੀ ਆਪਣੀ ਇੱਕ ਮੰਜ਼ਿਲ ਤੋਂ ਚੱਲ ਕੇ, ਇੱਕ ਮੰਜ਼ਿਲ ਤੋਂ ਚੱਲ ਕੇ ਦੂਜੀ ਮੰਜ਼ਿਲ ਜਿੰਨਾ ਚਿਰ ਉਹਦੀ ਜਿੱਥੇ ਉਹਨੇ ਜਾਣਾ ਉੱਥੋਂ ਤੱਕ ਇਹ ਰੁਕਦੀ ਹੈ ਨਹੀਂ। ਵੀ ਇੱਕ ਸੀਮਾ ਤੋਂ ਦੂਜੀ ਸੀਮਾ ਤੱਕ ਇਹਦਾ ਰਸਤਾ ਤੈਅ ਆ, ਰਸਤੇ 'ਚ ਕੋਈ ਸਟੋਪ ਨਹੀਂ ਹੈਗਾ। ਤਾਂ ਉਹ ਕਹਿੰਦਾ ਵੀ ਫਿਰ ਚੌਥਾ ਕਾਰਨ ਕੀ ਆ ਬਾਬਾ ਜੀ? ਉਹ ਕਹਿੰਦਾ ਵੀ ਚੌਥਾ ਕਾਰਨ ਇਹ ਆ ਵੀ ਦੇਖੋ ਜਿਹੜਾ ਇਹਦਾ ਇੰਜਣ ਆ, ਅੱਗ ਤਾਂ ਸਾਰੀ ਉਹ ਖਾਂਦਾ ਸਭ ਤੋਂ ਮੂਹਰੇ ਹੋਣ ਦੇ ਕਾਰਨ, ਪਰ ਪਿਛਲੇ ਕਿਸੇ ਡੱਬੇ ਤੱਕ ਉਹਦਾ ਸੇਕ ਵੀ ਨਹੀਂ ਪਹੁੰਚਦਾ। ਵੀ ਉਹ ਤਾਂ ਠੰਡੇ ਰਹਿੰਦੇ ਨੇ, ਅੱਗ ਤਾਂ ਜਿਹੜਾ ਮੇਨ ਹੁਣ ਮੰਨ ਲਓ ਲਾਣੇਦਾਰ ਆ ਕਹਿੰਦਾ ਇੰਜਣ ਦਾ, ਉਹੀ ਖਾ ਰਿਹਾ, ਬਾਕੀ ਦਿਆਂ ਤੱਕ ਸੇਕ ਵੀ ਨਹੀਂ ਆ ਰਿਹਾ। ਅਤੇ ਉਹ ਕਹਿੰਦਾ ਵੀ ਫਿਰ ਉਹ ਕਹਿੰਦਾ ਵੀ ਪੰਜਵਾਂ ਕਾਰਨ ਕਹਿੰਦਾ ਇਹ ਦਿੱਤਾ ਉਹਨੇ ਸੰਤ ਨੇ, ਕਹਿੰਦਾ ਵੀ ਇਹਦਾ ਦੇਖ ਲਓ ਤੁਸੀਂ ਟਰੈਕ ਵਿੰਗਾ ਟੇਢਾ ਜ਼ਰੂਰ ਹੋ ਸਕਦਾ, ਕਿਤੋਂ ਕਿਸੇ ਪਾਸੇ ਨੂੰ ਘੁੰਮਦਾ, ਪਰ ਜਿਹੜਾ ਇਹਨੂੰ ਇੱਕ ਵਾਰ ਟਾਰਗੇਟ ਦੇ ਤਾ ਵੀ ਇੱਥੇ ਪਹੁੰਚਣਾ, ਉਹ ਤੋਂ ਬਿਨਾਂ ਇਹ ਕਿਤੇ ਨਹੀਂ ਪਹੁੰਚਦਾ। ਤਾਂ ਉਹ ਕਹਿੰਦਾ ਵੀ ਹੋਰ ਬਾਬਾ ਜੀ? ਤਾਂ ਉਹ ਕਹਿੰਦਾ ਵੀ ਇੱਕ ਸਭ ਤੋਂ ਬੜੀ ਜਿਹੜੀ ਮੈਨੂੰ ਖਾਸੀਅਤ ਲੱਗਦੀ ਇਹਨਾਂ ਦੀ ਵੀ ਇਹ ਆਪਦੇ ਕਾਰਪੇਟ 'ਤੇ ਚੱਲਦੇ ਨੇ, ਵੀ ਕੋਈ ਹੋਰ ਰਸਤਾ ਨਹੀਂ ਅਪਣਾਉਂਦੇ ਹੈਗੇ ਇੱਕ ਦੂਜੇ ਤੋਂ ਮੂਹਰੇ ਭੱਜਣ ਦੇ ਮਾਰੇ। ਜਿਹੜਾ ਕਾਰਪੇਟ ਇਹਦੀ ਲਾਈਨ ਆ ਥੱਲੇ ਵਿਛੀ ਹੋਈ, ਉਹਦੇ 'ਤੇ ਹੀ ਚੱਲਦੇ ਨੇ। ਅਤੇ ਉਹ ਕਹਿੰਦੇ ਵੀ ਠੀਕ ਆ। ਤਾਂ ਉਹ ਕਹਿੰਦਾ ਵੀ ਸਭ ਤੋਂ ਲਾਸਟ ਕਾਰਨ ਮੈਂ ਤੁਹਾਨੂੰ ਇਹਦਾ ਦੱਸ ਦਿੰਦਾ ਜਿਹੜਾ ਮੈਂ ਦੇਖਣ ਆਉਂਦਾ, ਵੀ ਇਹਨਾਂ 'ਚ ਇੱਕ ਦੂਜੇ ਤੋਂ ਮੂਹਰੇ ਨਿਕਲਣ ਦੀ ਦੌੜ ਹੈ ਉਹ ਨਹੀਂ। ਨੌਵਾਂ ਕਾਰਨ ਉਹਨੇ ਜਦ ਦੱਸਿਆ, ਉਹ ਕਹਿੰਦਾ ਵੀ ਇੱਕ ਦੂਜੇ ਤੋਂ ਮੂਹਰੇ ਨਿਕਲਣ ਦੀ ਦੌੜ ਨਹੀਂ ਹੈਗੀ, ਸਭ ਇੱਕ ਦੂਜੇ ਦੇ ਮਗਰ ਲਾਈਨ ਵਾਈਜ਼ ਉੱਦਾਂ ਹੀ ਚੱਲੀ ਜਾਂਦੇ ਨੇ, ਇੰਜਣ ਅੱਗ ਖਾਈ ਜਾਂਦਾ, ਉਹ ਮਗਰ ਆਰਾਮ ਨਾਲ ਆਈ ਜਾਂਦੇ ਨੇ। ਵੀ ਅਵਿਸ਼ਕਾਰ ਆ ਜਿਹੜਾ ਮੈਂ ਇਹ ਦੇਖਣ ਰੋਜ਼ ਆਉਂਦਾ, ਇਹ ਤੋਂ ਪ੍ਰਭਾਵਿਤ ਹੁੰਦਾ ਵੀ ਜੇ ਆਪਣੇ ਇਨਸਾਨ ਵੀ ਇੱਕ ਮੇਨ ਲਾਣੇਦਾਰ ਦੇ ਮਗਰ ਲੱਗ ਕੇ ਚੱਲੇ ਤਾਂ ਤੁਸੀਂ ਦੇਖੋ ਵੀ ਜਿੱਦਾਂ ਇਹ ਰੇਲ ਨੂੰ ਕਠਿਨਾਈ ਆਉਂਦੀ ਹੈ, ਅੱਗ ਖਾਣੀ ਪੈਂਦੀ ਹੈ, ਲਾਣੇਦਾਰ ਨੂੰ ਹੋ ਸਕਦਾ ਮੁਸੀਬਤਾਂ ਜ਼ਿਆਦਾ ਝੱਲਣੀਆਂ ਪੈਣ, ਪਰ ਬਾਕੀ ਪਰਿਵਾਰ ਤਾਂ ਸੌਖਾ ਰਹੂਗਾ ਉਹਦੇ ਮਗਰ ਜੇ ਤੁਰੇ, ਜੋ ਕਿ ਕਹਿੰਦਾ ਨਹੀਂ ਤੁਰਦਾ। ਸੋ ਤੁਹਾਨੂੰ ਕਿੱਦਾਂ ਲੱਗੀ ਕਹਾਣੀ? ਮੈਨੂੰ ਤਾਂ ਵਧੀਆ ਲੱਗੀ, ਸੋ ਤਾਂ ਤੁਹਾਡੇ ਨਾਲ ਸ਼ੇਅਰ ਕਰਤੀ। ਮਿਲਦੇ ਹਾਂ ਨਵੀਂ ਕਿਸੇ ਵੀਡੀਓ ਨਾਲ। ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।